ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪੰਜਾਬੀ ਸਟੋਰੀ ਮੇਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਸ਼ਰੀਕ ਦਾ ਭਾਗ ਪਹਿਲਾ ਲੈ ਕੇ। ਆਓ ਆਪਾਂ ਸ਼ੁਰੂ ਕਰੀਏ। ਉਮੀਦ ਹੈ ਤੁਹਾਨੂੰ ਇਹ ਨਾਵਲ ਵਧੀਆ ਲੱਗੇਗਾ। ਸ਼ਰੀਕ ਕਦੇ ਬਣਾਏ ਨਹੀਂ ਜਾਂਦੇ ਹੁੰਦੇ, ਉਹ ਸਾਡੇ ਨਾਲ ਹੀ ਜਨਮ ਲੈਂਦੇ ਤੇ ਮਰਦੇ ਵੀ। ਅੱਜ ਪ੍ਰਤਾਪਪੁਰ ਦੇ ਇੱਕ ਹੋਰ ਘਰ ਸੱਥਰ ਵਿਛ ਗਿਆ ਸੀ। ਮਾਂ-ਬਾਪ ਦਾ ਇਕਲੌਤਾ ਪੁੱਤ ਅਮਨ ਚੜ੍ਹਦੀ ਜਵਾਨੀ 'ਚ ਹੀ ਨਸ਼ਿਆਂ ਦੀ ਭੇਟ 'ਚ ਚੜ੍ਹ ਗਿਆ ਸੀ। ਪਿੰਡ ਦੇ ਲੋਕ ਮੱਘਰ ਸਿੰਘ ਦੇ ਘਰ ਦੁੱਖ ਪ੍ਰਗਟ ਕਰਨ ਆ ਰਹੇ ਸਨ ਤੇ ਨਾਲੇ ਮੱਘਰ ਸਿੰਘ ਨੂੰ ਹੌਸਲਾ ਦੇ ਰਹੇ ਸਨ। ਅਮਨ ਦੀ ਮਾਂ ਦਾ ਤਾਂ ਰੋ ਰੋ ਕੇ ਬੁਰਾ ਹਾਲ ਸੀ। ਉਸ ਨੂੰ ਬਾਰ-ਬਾਰ ਦੰਦਲ ਪੈ ਰਹੀ ਸੀ। ਜਿਸ ਮਾਂ ਦਾ ਜਵਾਨ ਜਹਾਨ ਪੁੱਤ ਚੜ੍ਹਦੀ ਉਮਰੇ ਹੀ ਇਸ ਦੁਨੀਆ ਤੋਂ ਤੁਰ ਜਾਏ, ਉਸ ਮਾਂ ਦੀ ਹਾਲਤ ਕੀ ਹੋਵੇਗੀ, ਇਹ ਸ਼ਾਇਦ ਸ਼ਬਦਾਂ 'ਚ ਬਿਆਨ ਕਰਨਾ ਮੁਸ਼ਕਿਲ ਆ। ਉਧਰ ਪਿੰਡ ਦੇ ਮੋੜ ਤੇ ਖੜੇ ਕੁਝ ਬੰਦੇ ਆਪਸ 'ਚ ਕੁਸਰ-ਮੁਸਰ ਗੱਲ ਕਰ ਰਹੇ ਸਨ। ਨੱਥਾ, ਯਾਰ ਲੋਹੜਾ ਹੀ ਆ ਗਿਆ, ਆ ਦੇਖ ਲੋ, ਅੱਜ ਇੱਕ ਹੋਰ ਘਰ ਦਾ ਚਿਰਾਗ ਬੁਝ ਗਿਆ। ਇਹ ਗੱਜਣ ਦਾ ਤਾਂ ਹੰਕਾਰ ਸੱਤਵੇਂ ਆਸਮਾਨ ਤੇ ਆ, ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ। ਪਿੰਡ ਦੇ ਭੋਲੇ ਭਾਲੇ ਬੱਚਿਆਂ ਨੂੰ ਨਸ਼ੇ 'ਚ ਲਾ ਕੇ ਉਹਨਾਂ ਦੇ ਘਰਦਿਆਂ ਦੀ ਜ਼ਿੰਦਗੀ ਹੀ ਨਰਕ ਕਰੀ ਜਾ ਰਿਹਾ ਆ। ਜਦ ਕੇਹਰ ਸਿੰਘ ਉਹਨਾਂ ਕੋਲੋਂ ਲੰਘਿਆ ਤਾਂ ਉਸ ਨੂੰ ਦੇਖ ਕੇ ਸਾਰੇ ਚੁੱਪ ਕਰਕੇ ਆਪੋ ਆਪਣੇ ਰਾਹ ਪੈ ਗਏ। ਕੇਹਰ ਸਿੰਘ ਵੀ ਇਸ ਦੁੱਖ ਦੀ ਘੜੀ 'ਚ ਮੱਘਰ ਦੇ ਪਰਿਵਾਰ ਦੇ ਦੁੱਖ 'ਚ ਸ਼ਰੀਕ ਹੋਣ ਆਇਆ ਸੀ। ਉਸਨੇ ਮੱਘਰ ਨੂੰ ਗਲ ਨਾਲ ਲਾ ਕੇ ਰੋਂਦੇ ਨੂੰ ਹੌਸਲਾ ਦਿੱਤਾ। ਵੈਸੇ ਤਾਂ ਕੇਹਰ ਸਿੰਘ ਤੇ ਗੱਜਣ ਸਿੰਘ ਦੋਵੇਂ ਸਕੇ ਭਰਾ ਸਨ, ਪਰ ਜਿੱਥੇ ਗੱਜਣ ਸਿਰੇ ਦਾ ਵੈਲੀ ਸੀ, ਉੱਥੇ ਹੀ ਕੇਹਰ ਸਿੰਘ ਪਿੰਡ ਦੇ ਮੋਹਤਬਰ ਬੰਦਿਆਂ 'ਚ ਆਉਂਦਾ ਸੀ। ਹਰ ਕੋਈ ਉਸ ਦਾ ਆਦਰ ਸਤਿਕਾਰ ਕਰਦਾ ਸੀ। ਹਰ ਕਿਸੇ ਦੇ ਦੁੱਖ ਸੁੱਖ 'ਚ ਉਹ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਸੀ। ਦੂਜੇ ਪਾਸੇ ਗੱਜਣ ਸਿੰਘ, ਉਹ ਆਪਣੇ ਇਲਾਕੇ ਦਾ ਸਿਰੇ ਦਾ ਨਸ਼ੇ ਦਾ ਵਪਾਰੀ ਸੀ। ਲੀਡਰਾਂ ਨਾਲ ਉਸ ਦੀ ਉੱਠਣੀ ਬੈਠਣੀ ਹੋਣ ਕਰਕੇ ਪੁਲਿਸ ਵੀ ਕਦੇ ਉਸ ਨੂੰ ਡਰਦੀ ਹੱਥ ਨਹੀਂ ਸੀ ਪਾਉਂਦੀ। ਤਾਰੀ ਤੇ ਬਿੱਲਾ ਉਸ ਦੇ ਦੋ ਪੁੱਤਰ ਸਨ, ਜੋ ਉਸ ਦੇ ਇਸ ਨਸ਼ੇ ਦੇ ਕਾਰੋਬਾਰ 'ਚ ਉਸ ਦਾ ਹੱਥ ਵਟਾਉਂਦੇ ਸਨ। ਵੈਸੇ ਤਾਂ ਸਾਰਾ ਪਿੰਡ ਉਹਨਾਂ ਦੇ ਇਸ ਕਾਲੇ ਧੰਦੇ ਬਾਰੇ ਜਾਣਦਾ ਸੀ, ਪਰ ਉਹਨਾਂ ਤੋਂ ਡਰਦਾ ਕੋਈ ਵੀ ਕੁਝ ਨਹੀਂ ਸੀ ਬੋਲਦਾ, ਕਿਉਂਕਿ ਉਹਨਾਂ ਦੀ ਪਹੁੰਚ ਬਹੁਤ ਉੱਪਰ ਤੱਕ ਸੀ। ਅੱਜ ਦੇ ਇੰਟਰਵਿਊ 'ਚ ਗੁਰੀ ਫਿਰ ਕਹਿ ਗਿਆ ਸੀ, ਇਹ ਉਸ ਨਾਲ ਪਹਿਲੀ ਵਾਰੀ ਨਹੀਂ ਸੀ ਹੋਇਆ। ਪਿਛਲੇ ਕੁਝ ਮਹੀਨਿਆਂ ਤੋਂ ਉਹ ਜਿੱਥੇ ਵੀ ਨੌਕਰੀ ਲਈ ਜਾਂਦਾ ਸੀ, ਹਰ ਜਗ੍ਹਾ ਤੋਂ ਬਸ ਜਵਾਬ ਹੀ ਮਿਲਦਾ ਸੀ। ਉਹ ਪੜ੍ਹ ਲਿਖ ਕੇ ਵੀ ਪਿੰਡ ਵਿੱਚ ਬੇਰੁਜ਼ਗਾਰ ਤੁਰਿਆ ਫਿਰਦਾ ਸੀ। ਵੈਸੇ ਤਾਂ ਉਸਦੇ ਘਰ ਵਿੱਚ ਸਭ ਸੁੱਖ ਸਹੂਲਤਾਂ ਸੀ, ਪਰ ਫਿਰ ਹੁਣ ਵੀ ਉਹ ਇੱਕ ਵਾਰ ਨੌਕਰੀ ਕਰਕੇ ਆਪਣੇ ਆਪ ਨੂੰ ਆਪਣੇ ਪੈਰਾਂ ਤੇ ਖੜਾ ਦੇਖਣਾ ਚਾਹੁੰਦਾ ਸੀ। ਅੱਜ ਫਿਰ ਉਸ ਨੂੰ ਪਿੰਡ ਮੁੜਦੇ ਨੂੰ ਕੁਵੇਲਾ ਹੋ ਗਿਆ ਸੀ। ਜਦ ਉਹ ਪਿੰਡ ਨੂੰ ਜਾਣ ਵਾਲੇ ਰਾਹ ਵਾਲੀ ਨਹਿਰ ਦੇ ਕਿਨਾਰੇ ਪੁੱਜਾ ਤਾਂ ਉਸਦੇ ਮਨ 'ਚ ਪਤਾ ਨਹੀਂ ਕੀ ਆਇਆ। ਉਹ ਮੋਟਰਸਾਈਕਲ ਸਾਈਡ ਤੇ ਲਗਾ ਕੇ ਨਹਿਰ ਦੇ ਕਿਨਾਰੇ ਬੈਠ ਕੇ ਵਗਦੇ ਪਾਣੀ ਨੂੰ ਤੱਕਣ ਲੱਗ ਪਿਆ।
ਫਿਰ ਉਹ ਅਚਾਨਕ ਉੱਠਿਆ ਤੇ ਪਾਣੀ 'ਚ ਛਾਲ ਮਾਰਨ ਲਈ ਆਪਣੀ ਜਗ੍ਹਾ ਤੇ ਖੜ ਕੇ ਪ੍ਰੈਕਟਿਸ ਕਰਨ ਲੱਗਾ। ਉਸ ਨੂੰ ਇਦਾਂ ਕਰਦੇ ਦੇਖ ਦੂਰੋਂ ਕਿਸੇ ਨੇ ਉਸ ਨੂੰ ਆਵਾਜ਼ ਮਾਰਦਿਆਂ ਹੋਇਆਂ ਰੁਕਣ ਲਈ ਕਿਹਾ। ਫਿਰ ਇੰਨੇ ਨੂੰ ਇੱਕ ਕੁੜੀ ਸਾਹੋ ਸਾਹੀ ਹੋਈ ਉਸ ਦੇ ਕੋਲ ਆਈ, ਆ ਕੇ ਕਹਿਣ ਲੱਗੀ, ਕੀ ਗੱਲ ਪ੍ਰਧਾਨ, ਜ਼ਿੰਦਗੀ ਤੋਂ ਕੁਝ ਜ਼ਿਆਦਾ ਹੀ ਅੱਕਿਆ ਲੱਗਦਾ ਹੈ? ਵੈਸੇ ਸ਼ਕਲ ਤੋਂ ਤਾਂ ਕਿਸੇ ਚੰਗੇ ਖਾਨਦਾਨ ਦਾ ਲੱਗਦਾ ਹੈ। ਆਪਣਾ ਨਹੀਂ ਤੇ ਘੱਟੋ ਘੱਟ ਆਪਣੇ ਘਰਦਿਆਂ ਦਾ ਹੀ ਸੋਚ ਲਾ, ਉਹ ਤੇਰੇ ਬਿਨਾਂ ਕਿੱਦਾਂ ਸਾਰੀ ਜ਼ਿੰਦਗੀ ਕੱਟਣਗੇ? ਗੁਰੀ, ਇੱਕ ਮਿੰਟ ਜੀ, ਤੁਸੀਂ ਪਹਿਲਾਂ ਸਾਹ ਲਵੋ ਤੇ ਮੈਨੂੰ ਦੱਸੋ ਤੁਹਾਡੀ ਪ੍ਰੋਬਲਮ ਕੀ ਹੈ। ਫਿਰ ਉਹ ਕੁੜੀ ਨਹਿਰ ਕਿਨਾਰੇ ਲੱਗੇ ਨੋਟਿਸ ਬੋਰਡ ਵੱਲ ਇਸ਼ਾਰਾ ਕਰਕੇ ਕਹਿਣ ਲੱਗੀ, ਆ ਕੀ ਲਿਖਿਆ ਏ, ਖੁਦਕੁਸ਼ੀ ਕਰਨਾ ਮਨਾ ਆ। ਉਸਦੀ ਗੱਲ ਸੁਣ ਕੇ ਗੁਰੀ ਹੱਸਦੇ ਹੋਏ ਕਹਿਣ ਲੱਗਾ, ਤੁਹਾਨੂੰ ਇਹ ਕਿਵੇਂ ਲੱਗਿਆ ਕਿ ਮੈਂ ਸੁਸਾਈਡ ਕਰਨ ਜਾ ਰਿਹਾ ਹਾਂ? ਕੁੜੀ, ਮੈਂ ਹੁਣੇ ਆਪਣੀ ਅੱਖੀਂ ਦੇਖਿਆ ਆ, ਹੁਣੇ ਤੁਸੀਂ ਨਹਿਰ 'ਚ ਛਾਲ ਮਾਰਨ ਦੀ ਪ੍ਰੈਕਟਿਸ ਕਰ ਰਹੇ ਸੀ। ਨਾ ਤੁਸੀਂ ਲੋਕਾਂ ਨੇ ਜ਼ਿੰਦਗੀ ਨੂੰ ਸਮਝ ਕੇ ਰੱਖਿਆ ਆ, ਕੋਈ ਛੋਟੀ ਜਿਹੀ ਗੱਲ ਹੋ ਜਾਏ ਬਸ ਜਾਨ ਦੇਣ ਤੱਕ ਪਹੁੰਚ ਜਾਂਦੇ ਹੋ। ਗੁਰੀ, ਮੈਡਮ ਜੀ, ਤੁਹਾਨੂੰ ਕੋਈ ਭੁਲੇਖਾ ਲੱਗਾ ਆ, ਮੈਂ ਸੁਸਾਈਡ ਨਹੀਂ, ਮੈਂ ਤਾਂ ਆਪਣੀ ਤੈਰਨ ਦੀ ਪ੍ਰੈਕਟਿਸ ਕਰਨ ਦੇ ਬਾਰੇ ਸੋਚ ਰਿਹਾ ਸੀ। ਇਸ ਨਹਿਰ 'ਚ ਤਾਂ ਮੈਂ ਬਚਪਨ ਤੋਂ ਹੀ ਤੈਰਦਾ ਆ ਰਿਹਾ ਹਾਂ। ਸ਼ਾਇਦ ਤੁਸੀਂ ਜਾਣਦੇ ਨਹੀਂ ਕਿ ਮੈਂ ਸਟੇਟ ਲੈਵਲ ਦਾ ਤੈਰਾਕ ਰਹਿ ਚੁੱਕਿਆ ਹਾਂ। ਕੁੜੀ, ਅੱਛਾ ਜੀ, ਸੌਰੀ, ਗਲਤੀ ਹੋ ਗਈ, ਮੈਨੂੰ ਲੱਗਿਆ ਕਿ ਕਿਤੇ ਤੁਸੀਂ। ਗੁਰੀ, ਇਹ ਜ਼ਿੰਦਗੀ ਮੈਨੂੰ ਹਰਾ ਦੇਵੇ, ਇਸ ਜ਼ਿੰਦਗੀ 'ਚ ਹਲੇ ਇੰਨਾ ਦਮ ਨਹੀਂ ਆ। ਬਾਕੀ ਮੇਰਾ ਨਾਮ ਗੁਰਜੀਤ ਸਿੰਘ ਹੈ, ਸਾਰੇ ਮੈਨੂੰ ਪਿਆਰ ਨਾਲ ਗੁਰੀ ਕਹਿੰਦੇ ਨੇ। ਹੱਥ ਜੋੜਦਿਆਂ ਕਹਿਣ ਲੱਗਾ। ਓ ਨਾਈਸ ਨੇਮ, ਮੇਰਾ ਨਾਮ ਹੈ ਜੀ ਨਿਤਿਕਾ ਸ਼ਰਮਾ। ਗੁਰੀ, ਨਿਤਿਕਾ ਜੀ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਵੈਸੇ ਪਹਿਲਾਂ ਕਦੇ ਤੁਹਾਨੂੰ ਇਸ ਇਲਾਕੇ 'ਚ ਦੇਖਿਆ ਨਹੀਂ ਨਾ, ਨਾ ਹੀ ਤੁਸੀਂ ਕਿਸੇ ਨੇੜੇ ਦੇ ਪਿੰਡ ਦੇ ਲੱਗਦੇ ਹੋ। ਨਿਤਿਕਾ, ਹਾਂਜੀ ਤੁਸੀਂ ਸਹੀ ਕਿਹਾ, ਮੈਂ ਕੁਝ ਸਮਾਂ ਪਹਿਲਾਂ ਹੀ ਇੰਗਲੈਂਡ ਤੋਂ ਆਈ ਹਾਂ। ਮੈਂ ਵੈਸੇ ਤਾਂ ਨਾਲ ਦੇ ਸ਼ਹਿਰ ਰਹਿੰਦੀ ਹਾਂ, ਪਰ ਜਦ ਕਦੇ ਵੀ ਮੈਂ ਉਦਾਸ ਜਾਂ ਦੁਖੀ ਹੁੰਦੀ ਹਾਂ ਤਾਂ ਇਦਾਂ ਦੀ ਸ਼ਾਂਤ ਜਗ੍ਹਾ ਤੇ ਆ ਕੇ ਮੇਰੇ ਮਨ ਨੂੰ ਬਹੁਤ ਖੁਸ਼ੀ ਤੇ ਸਕੂਨ ਮਿਲਦਾ ਹੈ। ਗੁਰੀ, ਓਹੋ, ਮਤਲਬ ਕੁਦਰਤ ਨੂੰ ਪਿਆਰ ਕਰਨ ਵਾਲੇ ਇਨਸਾਨ ਹੋ, ਇਹ ਤਾਂ ਬਹੁਤ ਚੰਗੀ ਗੱਲ ਆ। ਚਲੋ ਚੰਗਾ ਜੀ, ਤੁਸੀਂ ਬੈਠ ਕੇ ਕਰੋ ਕੁਦਰਤ ਦੇ ਦਰਸ਼ਨ, ਮੈਂ ਚੱਲਦਾ ਹਾਂ, ਮੇਰੀਆਂ ਹਲੇ ਧਾਰਾਂ ਕੱਢਣੇ ਵਾਲੀਆਂ ਪਈਆਂ ਨੇ। ਨਿਤਿਕਾ, ਧਾਰਾਂ? ਇਹ ਕੀ ਹੁੰਦਾ ਏ? ਗੁਰੀ, ਮੈਨੂੰ ਤਾਂ ਲੱਗਦਾ ਹੈ ਤੁਸੀਂ ਕਦੇ ਪਿੰਡ ਵੀ ਨਹੀਂ ਦੇਖਿਆ ਹੋਣਾ। ਨਿਤਿਕਾ, ਹਾਂਜੀ ਤੁਸੀਂ ਸਹੀ ਕਿਹਾ, ਮੈਂ ਕਦੇ ਪਿੰਡ ਦੇਖਿਆ ਹੀ ਨਹੀਂ ਨਾ, ਨਾ ਹੀ ਪਿੰਡ ਦੀ ਲਾਈਫ ਦੇਖੀ ਆ, ਬਸ ਸਿਰਫ ਗਾਣਿਆਂ ਫਿਲਮਾਂ 'ਚ ਦੇਖਿਆ ਆ, ਜੋ ਵੀ ਦੇਖਿਆ ਆ। ਗੁਰੀ, ਚਲੋ ਕੋਈ ਗੱਲ ਨਹੀਂ ਜੀ, ਦਿਖਾਵਾਂਗੇ ਕਦੇ ਤੁਹਾਨੂੰ ਵੀ ਪੇਂਡੂ ਲਾਈਫ। ਨਿਤਿਕਾ, ਸੱਚੀ? ਕਦੋਂ? ਗੁਰੀ, ਜਦ ਅਗਲੀ ਵਾਰੀ ਤੁਸੀਂ ਉਦਾਸ ਹੋ ਕੇ ਨਹਿਰ ਕੰਢੇ ਆ ਕੇ ਬੈਠੇ ਮੈਨੂੰ ਮਿਲੋਗੇ ਉਦੋਂ। ਚੰਗਾ ਜੀ, ਫਿਰ ਮੈਂ ਚੱਲਦਾ ਹਾਂ, ਤੁਸੀਂ ਵੀ ਚਲੇ ਜਾਓ, ਹੁਣ ਹਨੇਰਾ ਹੋ ਰਿਹਾ ਆ।
ਨਿਤਿਕਾ ਨੇ ਜਦ ਹੱਥ ਮਿਲਾਉਣ ਲਈ ਗੁਰੀ ਵੱਲ ਵਧਾਇਆ ਤਾਂ ਉਹ ਕਹਿਣ ਲੱਗਾ, ਨਿਤਿਕਾ ਜੀ, ਸਾਡੇ ਪਿੰਡਾਂ 'ਚ ਰਿਵਾਜ ਆ, ਕੁੜੀਆਂ ਨਾਲ ਕਦੇ ਹੱਥ ਨਹੀਂ ਮਿਲਾਇਆ ਜਾਂਦਾ, ਬਸ ਦੋਵੇਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਜਾਂਦੀ ਆ। ਨਿਤਿਕਾ, ਓਕੇ ਜੀ। ਫਿਰ ਉਸਨੇ ਦੋਵੇਂ ਹੱਥ ਜੋੜ ਕੇ ਗੁਰੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਫਿਰ ਗੁਰੀ ਨੇ ਬਾਈਕ ਦੀ ਕਿੱਕ ਮਾਰੀ ਤੇ ਆਪਣੇ ਪਿੰਡ ਦੇ ਰਾਹ ਪੈ ਗਿਆ। ਘਰ ਜਾ ਕੇ ਉਸਨੇ ਕੱਪੜੇ ਬਦਲੇ ਤੇ ਫਿਰ ਡੰਗਰਾਂ ਦੇ ਦੁਆਲੇ ਹੋ ਗਿਆ। ਰਾਤ ਨੂੰ ਜਦੋਂ ਉਹ ਸਾਰੇ ਰੋਟੀ ਖਾ ਰਹੇ ਸਨ ਤਾਂ ਉਸ ਦਾ ਬਾਪੂ ਕੇਹਰ ਸਿੰਘ ਪੁੱਛਣ ਲੱਗਾ, ਹਾਂ ਵੀ ਫਿਰ ਲਾਟ ਸਾਹਿਬ, ਕੀ ਬਣਿਆ ਤੁਹਾਡੀ ਨੌਕਰੀ ਦਾ? ਗੁਰੀ, ਕੁਝ ਨਹੀਂ ਬਣਿਆ ਬਾਪੂ ਜੀ, ਹੁਣ ਕਿਤੇ ਹੋਰ ਟਰਾਈ ਕਰਾਂਗਾ। ਕੇਰ, ਉਹ ਯਾਰ, ਤੈਨੂੰ ਕਿੰਨੇ ਮਹੀਨੇ ਹੋ ਗਏ ਆ ਨੌਕਰੀ ਨੌਕਰੀ ਕਰਦੇ ਨੂੰ। ਨਾ ਆਹ ਸਾਲੀ ਜੋ ਮੈਂ ਇੰਨੀ ਜ਼ਮੀਨ ਜਾਇਦਾਦ ਦਿਨ ਰਾਤ ਮਿਹਨਤ ਕਰਕੇ ਇਕੱਠੀ ਕੀਤੀ ਆ, ਕਿਹਦੇ ਲਈ? ਉਹ ਤੇਰੇ ਲਈ ਹੀ ਆ। ਇਹ ਸਭ ਕੁਝ ਮੈਂ ਕਿਹੜਾ ਕੁਝ ਛਾਤੀ ਤੇ ਰੱਖ ਕੇ ਲੈ ਜਾਣਾ ਆ? ਤੈਨੂੰ ਪਤਾ ਨਹੀਂ ਕਦ ਅਕਲ ਆਊ, ਤੇਰੇ ਦਿਮਾਗ 'ਚ ਪਤਾ ਨਹੀਂ ਕੀ ਵੜਿਆ ਆ, ਹਰ ਵੇਲੇ ਨੌਕਰੀ ਨੌਕਰੀ ਕਰਦਾ ਰਹਿਣਾ ਆ। ਜੋ ਤੇਰੇ ਹਾਲ ਨੇ ਨਾ ਪੁੱਤਰਾ, ਕੱਲ੍ਹ ਨੂੰ ਜੇ ਕਿਤੇ ਮੈਂ ਅੱਖਾਂ ਮੀਚ ਗਿਆ ਨਾ, ਸਾਰੀ ਪੈਲੀ ਸੀਰੀ ਸਾਂਭੇਗਾ। ਲਿਖਵਾ ਲਾ ਮੇਰੇ ਤੋਂ। ਉੱਪਰੋਂ ਆਹ ਸ਼ਰੀਕ ਤਾਂ ਮੇਰੇ ਸਾਲੇ ਕਦੋਂ ਦੇ ਮੂੰਹ ਅੱਡੀ ਬੈਠੇ ਆ ਇਸ ਜ਼ਮੀਨ ਪਿੱਛੇ। ਗੁਰੀ, ਬਾਪੂ ਜੀ, ਤੁਸੀਂ ਮੈਨੂੰ 1 ਸਾਲ ਦਾ ਟਾਈਮ ਦਿੱਤਾ ਸੀ ਨਾ, ਹਲੇ ਤਾਂ ਉਸ ਵਿੱਚੋਂ ਕੁਝ ਮਹੀਨੇ ਹੀ ਗੁਜ਼ਰੇ ਆ। ਮੈਨੂੰ ਪੂਰਾ ਯਕੀਨ ਆ ਕਿਤੇ ਨਾ ਕਿਤੇ ਅੱਜ ਨਹੀਂ ਤਾਂ ਕੱਲ ਮੇਰੀ ਗੱਲ ਬਣ ਹੀ ਜਾਏਗੀ। ਨਾਲੇ ਐਵੇਂ ਕਿਵੇਂ ਵੀ ਤੁਹਾਡੀ ਉਮਰ ਭਰ ਦੀ ਕਮਾਈ ਲੈ ਜਾਊ, ਵਿਚਾਲਿਓਂ ਨਾ ਪਾੜ ਕੇ ਦੂੰ ਮੈਂ ਉਸ ਨੂੰ ਵੱਡੇ ਸੂਰਮੇ ਨੂੰ। ਕੇਰ, ਬਣ ਜਾਏਗੀ ਗੱਲ ਉਸਦੀ ਵੱਡੇ ਚੌਧਰੀ ਦੀ। ਉਹ ਮੈਂ ਤੈਨੂੰ ਜ਼ਮੀਨਾਂ ਦਾ ਮਾਲਕ ਬਣਾਉਣ ਨੂੰ ਫਿਰਦਾ ਆ ਤੇ ਤੂੰ ਸਾਲਿਆ ਲੋਕਾਂ ਦਾ ਨੌਕਰ ਬਣਨ ਨੂੰ ਫਿਰਦਾ ਆ। ਪੜ੍ਹਾਈ ਲਿਖਾਈ ਨੇ ਤੇਰਾ ਦਿਮਾਗ ਖਰਾਬ ਕਰਤਾ ਆ। ਉੱਪਰੋਂ ਮੇਰੇ ਸਾਲੇ ਸ਼ਰੀਕ ਹੁਣ ਤੇਰੇ ਪਿਓ ਦਾ ਗਲ ਨੂੰ ਹੱਥ ਪਾਉਣ ਨੂੰ ਫਿਰਦੇ ਆ। ਕਹਿ ਕੇ ਗੁੱਸੇ 'ਚ ਰੋਟੀ ਵਿੱਚੇ ਹੀ ਛੱਡ ਕੇ ਉੱਠ ਕੇ ਬਾਹਰ ਚਲਾ ਗਿਆ। ਬੇ ਪੁੱਤ, ਤੂੰ ਆਪਣੇ ਪਿਓ ਦੀ ਗੱਲ ਕਿਉਂ ਨਹੀਂ ਮੰਨ ਲੈਂਦਾ? ਕਿਉਂ ਹਰ ਵੇਲੇ ਉਸ ਨੂੰ ਖਿਝਾਉਂਦਾ ਰਹਿਣਾ ਆ? ਉਹ ਤਾਂ ਪਹਿਲਾਂ ਹੀ ਦੁਪਹਿਰੇ ਦਾ ਤਪਿਆ ਫਿਰਦਾ ਆ। ਉਸ ਦੀ ਬੇਬੇ ਦਿਆਲ ਕੌਰ ਚੌਂਕੇ 'ਚ ਬੈਠੀ ਹੋਈ ਕਹਿਣ ਲੱਗੀ। ਗੁਰੀ ਭਾਂਡੇ ਚੱਕ ਕੇ ਲਿਆ ਕੇ ਚੌਂਕੇ 'ਚ ਰੱਖ ਕੇ ਆਪਣੀ ਬੇਬੇ ਕੋਲ ਬੈਠਦਾ ਹੋਇਆ ਕਹਿਣ ਲੱਗਾ, ਕਿਉਂ ਬੇਬੇ, ਕੀ ਗੱਲ ਹੋ ਗਈ? ਬੇਬੇ, ਬੇ ਪੁੱਤ, ਤੈਨੂੰ ਤਾਂ ਪਤਾ ਹੀ ਆ, ਅੱਜ ਆਪਣੀ ਪਾਣੀ ਦੀ ਵਾਰੀ ਸੀ ਤੇ ਤੇਰਾ ਬਾਪੂ ਖੇਤਾਂ ਨੂੰ ਪਾਣੀ ਲਗਾ ਰਿਹਾ ਸੀ, ਪਰ ਬਿੱਲੇ ਨੇ ਆ ਕੇ ਜਾਣਬੁੱਝ ਕੇ ਪਾਣੀ ਵਾਲਾ ਨੱਕਾ ਮੋੜ ਕੇ ਆਪਣੇ ਖੇਤ ਵੱਲ ਨੂੰ ਕਰ ਲਿਆ। ਜਦ ਤੇਰਾ ਬਾਪੂ ਦੇਖਣ ਆਇਆ ਕਿ ਖੇਤ ਨੂੰ ਪਾਣੀ ਕਿਉਂ ਨਹੀਂ ਲੱਗ ਰਿਹਾ, ਤਾਂ ਉਸਨੇ ਦੇਖਿਆ ਕਿ ਬਿੱਲੇ ਨੇ ਪਾਣੀ ਦਾ ਮੂੰਹ ਆਪਣੇ ਖੇਤ ਵੱਲ ਨੂੰ ਮੋੜਿਆ ਹੋਇਆ ਸੀ। ਜਦ ਉਸਨੇ ਪਾਣੀ ਦਾ ਨੱਕਾ ਆਪਣੇ ਖੇਤ ਨੂੰ ਮੋੜਨ ਲੱਗਾ ਤਾਂ ਉਸੇ ਵੇਲੇ ਬਿੱਲਾ ਉੱਥੇ ਆ ਕੇ ਤੇਰੇ ਬਾਪੂ ਨਾਲ ਬਹਿਸਣ ਲੱਗ ਪਿਆ। ਆਪਣੀ ਕੋਈ ਵਾਹ ਪੇਸ਼ ਨਾ ਚੱਲਦੀ ਦੇਖ ਕੇ ਬਿੱਲਾ ਤੇਰੇ ਬਾਪੂ ਨੂੰ ਮਾਰਨ ਨੂੰ ਪਿਆ, ਪਰ ਤੇਰੇ ਬਾਪੂ ਦਾ ਜੁੱਸਾ ਤਕੜਾ ਹੋਣ ਕਰਕੇ ਉਸਨੇ ਕੋਈ ਉਸਦੀ ਵਾਹ ਨਹੀਂ ਚੱਲਣ ਦਿੱਤੀ।
ਗੁਰੀ, ਇਸ ਸਾਲੇ ਬਿੱਲੇ ਨੇ ਮੇਰੇ ਹੱਥੋਂ ਮਰ ਜਾਣਾ ਹੈ ਕਿਸੇ ਦਿਨ। ਬੇਬੇ, ਬੇ ਪੁੱਤ ਨਾ, ਤੂੰ ਨਹੀਂ ਲੜਨਾ ਕਿਸੇ ਨਾਲ ਵੀ। ਗੁਰੀ, ਪਰ ਬੇਬੇ, ਮੈਂ ਖੜ ਕੇ ਏਦਾਂ ਲੋਕਾਂ ਵਾਂਗ ਤਮਾਸ਼ਾ ਵੀ ਤਾਂ ਨਹੀਂ ਦੇਖ ਸਕਦਾ ਨਾ। ਅੱਜ ਉਸਨੇ ਮੇਰੇ ਬਾਪੂ ਨੂੰ ਹੱਥ ਪਾ ਲਿਆ, ਕੱਲ ਮੇਰੇ ਗਲ ਨੂੰ ਹੱਥ ਪਾ ਲਊ ਫੇਰ। ਬੇਬੇ, ਇਹ ਕੁੱਤੇ ਦੀਆਂ ਪੂੰਛਾਂ ਨੇ, ਇੰਨੀ ਜਲਦੀ ਸਿੱਧੀਆਂ ਨਹੀਂ ਹੋਣੀਆਂ, ਮੈਨੂੰ ਹੀ ਕੁਝ ਕਰਨਾ ਪੈਣਾ ਆ। ਫਿਰ ਉਹ ਦੋਵੇਂ ਵੀ ਰਾਤ ਦਾ ਰੋਟੀ ਪਾਣੀ ਖਾ ਕੇ ਸੌਂ ਗਏ। ਅਗਲੇ ਦਿਨ ਗੁਰੀ ਆਪਣੇ ਬਾਪੂ ਤੋਂ ਪਹਿਲਾਂ ਹੀ ਖੇਤ ਜਾ ਪਹੁੰਚਿਆ ਤੇ ਜਾ ਕੇ ਆਪਣੇ ਖੇਤਾਂ ਨੂੰ ਪਾਣੀ ਛੱਡ ਕੇ ਆਪਣੀ ਮੋਟਰ ਤੇ ਜਾ ਕੇ ਬੈਠ ਗਿਆ। ਕੁਝ ਦੇਰ ਬਾਅਦ ਬਿੱਲਾ ਘੁੰਮਦਾ ਘੁਮਾਉਂਦਾ ਆਪਣੇ ਖੇਤਾਂ 'ਚੋਂ ਗੁਰੀ ਕੇ ਖੇਤ 'ਚ ਆਇਆ, ਜੇ ਆਪਣੀ ਆਦਤ ਅਨੁਸਾਰ ਆ ਕੇ ਜਾਣਬੁੱਝ ਕੇ ਨੱਕਾ ਆਪਣੇ ਖੇਤ ਨੂੰ ਮੋੜ ਲਿਆ। ਫੇਰ ਕੁਝ ਦੇਰ ਬਾਅਦ ਗੁਰੀ ਜਦ ਪਾਣੀ ਦੇਖਣ ਆਇਆ ਤਾਂ ਉਸਨੇ ਦੇਖਿਆ ਕਿ ਪਾਣੀ ਉਹਨਾਂ ਦਾ ਖੇਤਾਂ ਨੂੰ ਨਾ ਲੱਗ ਕੇ ਬਿੱਲੇ ਕੇ ਖੇਤਾਂ ਨੂੰ ਲੱਗ ਰਿਹਾ ਹੈ। ਇਹ ਦੇਖ ਉਹ ਮਨ ਹੀ ਮਨ ਹੱਸਿਆ ਤੇ ਪਾਣੀ ਦਾ ਨੱਕਾ ਆਪਣੇ ਖੇਤ ਨੂੰ ਮੋੜਨ ਲੱਗਾ। ਉਦੋਂ ਹੀ ਬਿੱਲਾ ਉੱਥੇ ਆ ਗਿਆ ਤੇ ਉਸ ਦੇ ਹੱਥੋਂ ਕਹੀ ਖੋਹਣ ਲੱਗਾ। ਗੁਰੀ ਉਸ ਨੂੰ ਧੱਕਾ ਮਾਰਦੇ ਹੋਏ ਕਹਿਣ ਲੱਗਾ, ਬਿੱਲਿਆ, ਤੈਨੂੰ 20 ਵਾਰੀ ਕਿਹਾ ਏ, ਇਹ ਬੱਚਿਆਂ ਵਾਲੇ ਕੰਮ ਨਾ ਕਰਿਆ ਕਰ। ਸਾਲਿਆ, ਐਵੇਂ ਕਦੇ ਤੂੰ ਮੇਰੇ ਹੱਥੋਂ ਫੈਂਟਿਆ ਜਾਏਂਗਾ। ਬਿੱਲਾ, ਨਾ ਤੁਸੀਂ ਪਿਓ ਪੁੱਤ ਨੇ ਸਭ ਨੂੰ ਫੈਂਟਣ ਦਾ ਠੇਕਾ ਲੈ ਰੱਖਿਆ ਆ। ਕੱਲ ਤਾਂ ਤੇਰਾ ਬੁੜਾ ਮੇਰੇ ਹੱਥੋਂ ਬਚ ਗਿਆ, ਪਰ ਅਗਲੀ ਵਾਰੀ ਨਾ ਮੈਂ ਉਸ ਦੀ ਘੁੰਡੀ ਮੋੜ ਦੇਣੀ ਆ। ਗੁਰੀ, ਕੀ ਕਿਹਾ ਸਾਲਿਆ, ਦੁਬਾਰਾ ਕਹੀਂ। ਬਿੱਲਾ, ਮੈਂ ਕਿਹਾ ਤੁਹਾਡੀਆਂ ਦੋਵੇਂ ਪਿਓ ਪੁੱਤ ਦੀਆਂ ਲਾਸ਼ਾਂ ਜੇ ਮੈਂ ਇਸੇ ਜ਼ਮੀਨ ਵਿੱਚ ਨਾ ਦੱਬੀਆਂ ਨਾ, ਤਾਂ ਮੈਂ ਵੀ ਗੱਜਣ ਸਿੰਘ ਦੀ ਔਲਾਦ ਨਹੀਂ। ਇੰਨੀ ਗੱਲ ਸੁਣ ਕੇ ਗੁਰੀ ਨੂੰ ਗੁੱਸਾ ਆ ਗਿਆ ਤੇ ਉਸ ਦੇ ਬਰਾਬਰ ਖੜਾ ਹੋ ਕੇ ਕਹਿਣ ਲੱਗਾ, ਨਾ ਅੱਜ ਪਹਿਲਾਂ ਫਿਰ ਦੇਖ ਹੀ ਲੈਨੇ ਆ ਕੌਣ ਕਿਸ ਨੂੰ ਮਿੱਟੀ 'ਚ ਦੱਬਦਾ ਆ। ਆ ਕੇ ਉਸਨੇ ਬਿੱਲੇ ਨੂੰ ਧੌਣ ਤੋਂ ਫੜ ਕੇ ਖਾਲ 'ਚ ਹੀ ਸੁੱਟ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਉਧਰ ਕੁਝ ਦੇਰ ਬਾਅਦ ਕੇਹਰ ਸਿੰਘ ਵੀ ਖੇਤ ਆ ਗਿਆ। ਮੋਟਰ ਦੇ ਪਿਛਲੇ ਪਾਸੇ ਖੇਤਾਂ 'ਚ ਰੌਲਾ ਪੈਂਦਾ ਸੁਣ ਕੇ ਉਹ ਜਲਦੀ ਨਾਲ ਉਧਰ ਨੂੰ ਭੱਜਿਆ। ਜਦ ਜਾ ਕੇ ਉਸਨੇ ਦੇਖਿਆ ਤਾਂ ਗੁਰੀ ਨੇ ਬਿੱਲਾ ਢਾਇਆ ਹੋਇਆ ਸੀ, ਮਾਰ-ਮਾਰ ਕੇ ਉਸਦਾ ਮੂੰਹ ਲਹੂ ਲੁਹਾਨ ਕੀਤਾ ਹੋਇਆ ਸੀ। ਕੇਹਰ ਸਿੰਘ ਨੇ ਭੱਜ ਕੇ ਗੁਰੀ ਤੋਂ ਬਿੱਲੇ ਨੂੰ ਛੁਡਵਾਇਆ ਤੇ ਕਹਿਣ ਲੱਗਾ, ਉਹ ਪੁੱਤ ਛੱਡ ਇਸ ਨੂੰ, ਉਹ ਤਾਂ ਕਮਲਾ ਆ, ਤੂੰ ਤਾਂ ਸਿਆਣਾ ਬਣ, ਦੋ ਸਾਹ ਇਸ ਦੇ ਵਿੱਚ, ਐਵੇਂ ਕਾਹਨੂੰ ਤੂੰ ਮਰਿਆ ਸੱਪ ਗਲ ਪਾਉਣਾ ਆ, ਚੱਲ ਛੱਡ। ਬਿੱਲਾ ਛੁੱਟਣ ਤੋਂ ਬਾਅਦ ਉਹਨਾਂ ਨੂੰ ਧਮਕੀਆਂ ਦਿੰਦੇ ਹੋਏ ਉੱਥੋਂ ਚਲਾ ਗਿਆ। ਅਗਲੇ ਦਿਨ ਸਵੇਰੇ ਹੀ ਕੇਹਰ ਸਿੰਘ ਦੇ ਭਰਾ ਗੱਜਣ ਸਿੰਘ ਨੇ ਪੰਚਾਇਤ ਬੁਲਾ ਲਈ। ਦੋਵੇਂ ਪਰਿਵਾਰ ਸੱਥ 'ਚ ਬੈਠੇ ਹੋਏ ਸਨ। ਫੇਰ ਕੁਝ ਦੇਰ ਬਾਅਦ ਸਰਪੰਚ ਕਹਿਣ ਲੱਗਾ, ਹਾਂਜੀ ਗੱਜਣ ਸਿੰਘ ਜੀ, ਤੁਸੀਂ ਦੱਸੋ ਕੀ ਗੱਲ ਹੋਈ ਸੀ? ਗੱਜਣ, ਨਾ ਸਰਪੰਚਾ, ਆਹੀ ਦਿਨ ਦੇਖਣ ਲਈ ਤੈਨੂੰ ਮੈਂ ਵੋਟਾਂ ਪਾ ਕੇ ਜਿਤਵਾਇਆ ਸੀ? ਨਾ ਹੋਣ ਨੂੰ ਹਲੇ ਕੁਝ ਬਾਕੀ ਆ। ਮੇਰਾ ਮੁੰਡਾ ਬਿੱਲਾ ਕੱਲ ਸਵੇਰੇ ਖੇਤ ਨੂੰ ਪਾਣੀ ਲਗਾ ਰਿਹਾ ਸੀ ਤੇ ਉਹ ਮੇਰੇ ਭਤੀਜੇ ਗੁਰੀ ਨੇ ਆ ਕੇ ਬਿਨਾਂ ਕਿਸੇ ਗੱਲੋਂ ਉਸ ਨੂੰ ਬਹੁਤ ਕੁੱਟਿਆ। ਇਸ ਦਾ ਅੰਦਾਜ਼ਾ ਤੁਸੀਂ ਇਸ ਦੀ ਹਾਲਤ ਦੇਖ ਕੇ ਹੀ ਲਗਾ ਸਕਦੇ ਹੋ।
ਮੈਂ ਹੁਣ ਤੱਕ ਜਵਾਕ ਸਮਝ ਕੇ ਇਸ ਦਾ ਲਿਹਾਜ਼ ਕਰੀ ਜਾਂਦਾ ਆਂ। ਨਾ ਰੱਬ ਨਾ ਕਰੇ ਜੇ ਕਿਤੇ ਕੱਲ੍ਹ ਨੂੰ ਇਸ ਨਾਲ ਕੋਈ 19-21 ਹੋ ਗਈ ਤਾਂ ਸਭ ਨੇ ਕਹਿਣਾ ਆ ਇਹ ਕਾਰਾ ਗੱਜਣ ਸਿੰਘ ਦਾ ਕੀਤਾ ਆ। ਇੰਨੀ ਗੱਲ ਸੁਣ ਕੇ ਫਿਰ ਕੇਹਰ ਸਿੰਘ ਭੜਕ ਗਿਆ ਤੇ ਕਹਿਣ ਲੱਗਾ, ਗੱਜਣਾ, ਮੇਰੇ ਹੁੰਦੇ ਹੋਏ ਕੋਈ ਮੇਰੇ ਪੁੱਤ ਦੀ ਹਵਾ ਵੱਲ ਵੀ ਝਾਕ ਕੇ ਤਾਂ ਦਿਖਾਵੇ। ਨਾਲ ਜੇ ਇੰਨੀ ਹੀ ਤੇਰੇ ਡੌਲਿਆਂ 'ਚ ਜ਼ੋਰ ਆ ਨਾ, ਆ ਜਾ, ਪਾ ਕੇ ਦਿਖਾ ਹੱਥ ਮੇਰੇ ਪੁੱਤ ਨੂੰ। ਸਾਲਿਓ, ਤੁਹਾਡੇ ਸਾਰਿਆਂ ਦੀਆਂ ਜੇ ਅੱਜ ਘਰਾਂ ਨੂੰ ਲਾਸ਼ਾਂ ਨਾ ਗਈਆਂ ਨਾ, ਤਾਂ ਮੈਨੂੰ ਵੀ ਕੇਹਰ ਸਿੰਘ ਨਾ ਆਖੀਂ। ਆਪਣੀ ਬੰਦੂਕ ਮੋਢੇ ਤੋਂ ਲਾਹ ਕੇ ਗੱਜਣ ਵੱਲ ਤਾਣਦੇ ਹੋਏ ਕਹਿਣ ਲੱਗਾ। ਇੰਨੇ ਨੂੰ ਤਾਰੀ ਤੇ ਬਿੱਲਾ ਵੀ ਆਪਣੇ ਲੰਡਰ ਦੋਸਤਾਂ ਨਾਲ ਜੀਪ ਭਰ ਕੇ ਸੱਥ 'ਚ ਆ ਪਹੁੰਚੇ। ਸਰਪੰਚ ਖੜ੍ਹੇ ਹੋ ਕੇ ਕੇਹਰ ਸਿੰਘ ਨੂੰ ਰੋਕਦੇ ਹੋਏ ਕਹਿਣ ਲੱਗਾ, ਓ ਸ਼ਾਂਤੀ ਰੱਖੋ ਕੇਹਰ ਸਿੰਘ ਜੀ, ਤੁਸੀਂ ਤਾਂ ਪਹਿਲਾਂ ਆਪਣੀ ਬੰਦੂਕ ਥੱਲੇ ਕਰੋ ਤੇ ਸ਼ਾਂਤੀ ਨਾਲ ਤੁਸੀਂ ਆਪਣੀ ਗੱਲ ਦੱਸੋ। ਕੇਹਰ, ਹੋਣਾ ਕੀ ਸਰਪੰਚ ਸਾਹਿਬ, ਮੈਂ ਮੰਨਦਾ ਹਾਂ ਮੇਰੇ ਮੁੰਡੇ ਨੇ ਬਿੱਲੇ ਨੂੰ ਕੁੱਟਿਆ, ਪਰ ਕਿਉਂ ਕੁੱਟਿਆ ਉਸ ਦਾ ਕਾਰਨ ਵੀ ਮੈਂ ਹੁਣ ਦੱਸਦਾ ਹਾਂ। ਪਰਸੋਂ ਬਿੱਲੇ ਨੇ ਮੇਰੇ ਨਾਲ ਵੀ ਬਹੁਤ ਬਹਿਸਬਾਜ਼ੀ ਕੀਤੀ। ਇਸ ਨੇ ਤਾਂ ਮੇਰੇ ਗਿਰੇਬਾਨ ਨੂੰ ਹੱਥ ਪਾ ਲਿਆ ਸੀ, ਪਰ ਮੈਂ ਫੇਰ ਵੀ ਕਿਹਾ, ਚੱਲ ਹੋ ਕੋਈ ਨਾ, ਹਲੇ ਜਵਾਕ ਆ। ਹਲੇ ਕੱਲ੍ਹ ਇਹ ਗੱਲ ਮੇਰੀ ਘਰਵਾਲੀ ਨੇ ਮੇਰੇ ਪੁੱਤ ਨੂੰ ਦੱਸ ਦਿੱਤੀ ਤਾਂ ਅਗਲੇ ਦਿਨ ਜਦੋਂ ਉਹ ਖੇਤ ਨੂੰ ਪਾਣੀ ਲਗਾ ਰਿਹਾ ਸੀ ਤਾਂ ਇਸ ਦੇ ਨਾਲ ਵੀ ਬਿੱਲੇ ਨੇ ਆ ਕੇ ਉਹੀ ਹਰਕਤ ਕੀਤੀ। ਫਿਰ ਇਸੇ ਗੱਲ ਤੋਂ ਇਹ ਦੋਵੇਂ ਲੜ ਪਏ ਤੇ ਇੱਥੇ ਲੜਾਈ 'ਚ ਬਿੱਲੇ ਦੇ ਆ ਸੱਟਾਂ ਵੱਜੀਆਂ। ਬਿੱਲਾ, ਓਏ ਬੁੜਿਆ, ਤੁਸੀਂ ਸਾਲਿਓ ਪਿਓ ਪੁੱਤ ਨੇ ਰਲ ਕੇ ਸਲਾਹ ਕਰਕੇ ਮੈਨੂੰ ਕੁੱਟਿਆ। ਕੋਈ ਨਾ, ਕੋਈ ਗੱਲ ਨਹੀਂ, ਮੈਂ ਵੀ ਗੱਜਣ ਸਿੰਘ ਦੀ ਔਲਾਦ ਆਂ। ਭਾਜੀ ਤਾਂ ਵਾਪਸ ਜ਼ਰੂਰ ਮੋੜੂੰ। ਗੁਰੀ, ਸਾਲਿਆ, ਉਹ ਤੇਰਾ ਚਾਚਾ ਲੱਗਦਾ, ਤੂੰ ਜਿਸ ਨੂੰ ਭਰੀ ਪੰਚਾਇਤ 'ਚ ਬੁੜ੍ਹਾ ਬੁਲਾ ਰਿਹਾ ਆ। ਨਾਲੇ ਜੇ ਇੰਨਾ ਹੀ ਸ਼ੌਂਕ ਆ ਨਾ ਭਾਜੀ ਮੋੜਨ ਦਾ, ਤਾਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਆ ਜਾਣਾ। ਦੋਨੇ ਭਰਾ ਸਾਲੇ ਫੋਕੇ ਬੰਬ। ਫਿਰ ਨਿਹਾਲ ਕੌਰ ਗੱਜਣ ਸਿੰਘ ਦੀ ਘਰਵਾਲੀ ਕੇਹਰ ਸਿੰਘ ਨੂੰ ਕਹਿਣ ਲੱਗੀ, ਨਾ ਗੱਲ ਸੁਣ ਵੇ ਦਿਉਰਾ, ਤੂੰ ਆਪਣੇ ਪੁੱਤ ਨੂੰ ਸਮਝਾ ਕੇ ਰੱਖ ਲੈ, ਜਵਾਨੀ ਦਾ ਇੰਨਾ ਮਾਣ ਨਹੀਂ ਕਰੀਦਾ, ਫੇਰ ਨਾ ਕਹੀਂ ਕੱਲ੍ਹ ਨੂੰ ਮੇਰੇ ਪੁੱਤਾਂ ਨੇ ਤੇਰੇ ਬੁਢਾਪੇ ਦੀ ਲਾਠੀ ਤੋੜ ਦਿੱਤੀ। ਗੁਰੀ, ਉਹ ਤਾਈ, ਕਿਹੜੇ ਪੁੱਤ? ਉਹ ਨਸ਼ੇੜੀ ਤਾਰੀ, ਜਿਸ ਦੀ ਅੱਖ ਕਦੇ ਨਸ਼ਾ ਕੀਤੇ ਬਗੈਰ ਖੁੱਲ੍ਹਦੀ ਹੀ ਨਹੀਂ। ਨਾਲੇ ਤੈਨੂੰ ਪਤਾ ਆ, 20 ਵਾਰੀ ਸ਼ਹਿਰ ਦੇ ਚੌਂਕ 'ਚ ਤੇਰਾ ਇਹ ਸ਼ੇਰ ਪੁੱਤ ਬਿੱਲਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਦੇ ਚੱਕਰ 'ਚ ਝੰਬਿਆ ਗਿਆ ਆ। ਤਾਰੀ, ਓਏ ਜ਼ਿਆਦਾ ਬਕਵਾਸ ਨਾ ਕਰ, ਰੁਕ ਤੇਰੀ ਕੱਢਦਾ ਮੈਂ ਸਾਰੀ ਬਦਮਾਸ਼ੀ ਵੱਡੇ ਸੂਰਮੇ ਦੀ। ਕਹਿ ਕੇ ਜੀਪ 'ਚ ਉਤਰ ਕੇ ਉਸਦੇ ਵੱਲ ਵਧਿਆ ਤਾਂ ਗੱਜਣ ਨੇ ਉਸ ਨੂੰ ਬਾਹੋਂ ਫੜ ਕੇ ਰੋਕ ਲਿਆ ਤੇ ਆਪਣੇ ਕੋਲ ਬਿਠਾ ਲਿਆ। ਸਰਪੰਚ, ਬਾਈ ਬੱਸ ਕਰੋ, ਬਹੁਤ ਹੋ ਗਿਆ। ਜੇ ਤੁਸੀਂ ਏਦਾਂ ਹੀ ਲੜਨਾ ਝਗੜਨਾ, ਬਹਿਸਬਾਜ਼ੀ ਕਰਨੀ ਸੀ ਤਾਂ ਆਪਣੇ ਘਰੇ ਹੀ ਰਹਿੰਦੇ, ਇੱਥੇ ਕੀ ਕਰਨ ਆਉਣਾ ਸੀ? ਹੁਣ ਸਾਨੂੰ ਮੋਹਤਬਰ ਬੰਦਿਆਂ ਨੂੰ ਕੁਝ ਸਲਾਹ ਵਿਚਾਰ ਕਰ ਲੈਣ ਦਿਓ। ਕਹਿ ਕੇ ਸਰਪੰਚ ਬਾਕੀ ਬੰਦਿਆਂ ਨਾਲ ਸਲਾਹ ਮਸ਼ਵਰਾ ਕਰਨ ਲੱਗ ਪਿਆ। ਸਲਾਹ ਮਸ਼ਵਰਾ ਕਰਨ ਤੋਂ ਬਾਅਦ ਸਰਪੰਚ ਕਹਿਣ ਲੱਗਾ, ਦੇਖੋ, ਬਈ ਗਲਤੀ ਤਾਂ ਦੋਹਾਂ ਧਿਰਾਂ ਦੀ ਏ, ਸੋ ਸਾਡੀ ਤਾਂ ਸਭ ਦੀ ਇਹੀ ਸਲਾਹ ਆ, ਤੁਸੀਂ ਦੋਵੇਂ ਪਰਿਵਾਰ ਆਪਸ 'ਚ ਮਿਲ ਬੈਠ ਕੇ ਠੰਡੇ ਮਤੇ ਨਾਲ ਇਸ ਸਮੱਸਿਆ ਦਾ ਹੱਲ ਕੱਢੋ, ਨਾ ਕਿ ਲੜਾਈ ਝਗੜੇ ਨਾਲ। ਗੱਜਣ: ਤੇਰੇ ਤੋਂ ਉਮੀਦ ਵੀ ਮੈਨੂੰ ਆਹੀ ਸੀ ਸਰਪੰਚਾ। ਕੋਈ ਗੱਲ ਨਹੀਂ, ਅਗਲੀਆਂ ਚੋਣਾਂ 'ਚ ਹੁਣ ਮੈਂ ਬੰਦਾ ਵੀ ਆਪਣੇ ਪੱਖ ਦਾ ਖੜਾ ਕਰਾਂਗਾ। ਨਾਲੇ ਇਹਨਾਂ ਨਾਲ ਗੱਲ ਕਰਨੀ ਆ, ਉਹ ਵੀ ਠੰਡੇ ਮਤੇ ਨਾਲ। ਸਾਲੇ ਸ਼ਰੀਕ ਧੋਖੇਬਾਜ਼, ਧੋਖੇ ਨਾਲ ਸਾਰੀ ਜ਼ਮੀਨ ਨੱਪ ਗਏ। ਕੱਲ੍ਹ ਨੂੰ ਜੇ ਧੌਣ ਤੇ ਗੋਡਾ ਰੱਖ ਕੇ ਮੈਂ ਆਪਣੇ ਹਿੱਸੇ ਦੀ ਜ਼ਮੀਨ ਇਹਨਾਂ ਤੋਂ ਨਾ ਛੁਡਵਾਈ ਨਾ, ਤਾਂ ਮੈਨੂੰ ਵੀ ਤੂੰ ਗੱਜਣ ਸਿੰਘ ਨਾ ਜਾਣੀਂ। ਇੰਨੀ ਗੱਲ ਸੁਣ ਕੇ ਕੇਹਰ ਸਿੰਘ ਹਰਖ ਕੇ ਗੁੱਸੇ 'ਚ ਕਹਿਣ ਲੱਗਾ, ਗੱਲ ਸੁਣ ਓਏ ਗੱਜਣਾ, ਗਾਲ ਨਾ ਕੱਢੀਂ, ਵੱਡਾ ਭਰਾ ਨਾ ਤਾਂ ਵੱਡਾ ਭਰਾ ਬਣ ਕੇ ਰਹਿ, ਐਵੇਂ ਸ਼ਰੀਕ ਬਣਨ ਦੀ ਲੋੜ ਨਹੀਂ। ਵੈਸੇ ਵੀ ਸਾਰਾ ਪਿੰਡ ਜਾਣਦਾ ਏ, ਬਾਪੂ ਜੀ ਨੇ ਜ਼ਿਆਦਾ ਜ਼ਮੀਨ ਮੇਰੇ ਨਾਮ ਮੇਰੇ ਛੋਟੇ ਹੋਣ ਦੇ ਕਰਕੇ ਨਹੀਂ, ਬਲਕਿ ਤੇਰੀਆਂ ਮਾੜੀਆਂ ਹਰਕਤਾਂ ਕਰਕੇ ਮੇਰੇ ਨਾਮ ਕੀਤੀ ਸੀ। ਕੱਲ੍ਹ ਜੋ 2 ਨੰਬਰ ਦੇ ਧੰਦੇ ਤੂੰ ਕਰਦਾ ਹੁੰਦਾ ਸੀ, ਅੱਜ ਉਹੀ ਕੰਮ ਤੇਰੇ ਪੁੱਤਾਂ ਨੇ ਫੜਿਆ। ਉਹ ਕੁਝ ਹੋਸ਼ ਕਰ, ਹਲੇ ਵੀ ਸਮਾਂ ਆ, ਸੰਭਲ ਜਾ। ਜਿੱਦਣ ਇਹ ਨਸ਼ਿਆਂ ਦੀ ਅੱਗ ਦਾ ਸੇਕ ਤੇਰੇ ਘਰ ਤੱਕ ਪਹੁੰਚਿਆ ਨਾ, ਪਤਾ ਤਾਂ ਤੈਨੂੰ ਫੇਰ ਲੱਗਾ ਕਿ ਕਿੰਨਾ ਔਖਾ ਹੁੰਦਾ ਆ ਇੱਕ ਪਿਓ ਲਈ ਆਪਣੇ ਜਵਾਨ ਜਹਾਨ ਪੁੱਤ ਦੀ ਅਰਥੀ ਨੂੰ ਮੋਢਾ ਦੇਣਾ। ਚਲੋ ਬਈ ਉੱਠੋ, ਚਲੋ ਆਪੋ ਆਪਣੇ ਘਰਾਂ ਨੂੰ, ਬਹੁਤ ਹੋ ਗਈਆਂ ਗੱਲਾਂ ਬਾਤਾਂ। ਕੇਹਰ ਸਿੰਘ ਆਪਣੀ ਘਰਵਾਲੀ ਨੂੰ ਕਹਿਣ ਲੱਗਾ। ਫਿਰ ਇੱਕ ਇੱਕ ਕਰਕੇ ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਦੇਖਦੇ ਹੀ ਦੇਖਦੇ ਸੱਥ ਖਾਲੀ ਹੋ ਗਈ। ਬਿੱਲਾ, ਜੋ ਕਿ ਗੁਰੀ ਦੇ ਚਾਚੇ ਦਾ ਮੁੰਡਾ ਸੀ, ਇੱਕ ਨੰਬਰ ਦਾ ਅਵਾਰਾ ਬੇਲੜ ਕਿਸਮ ਦਾ ਲੜਕਾ ਸੀ। ਕੰਮ ਧੰਦੇ ਤੋਂ ਉਸਨੂੰ ਕੋਈ ਮਤਲਬ ਨਹੀਂ ਸੀ, ਬਸ ਪਿੰਡ 'ਚ ਆਪਣੇ ਅਵਾਰਾ ਦੋਸਤਾਂ ਨਾਲ ਜੀਪ ਭਰ ਕੇ ਘੁੰਮਦਾ ਰਹਿੰਦਾ ਸੀ। ਹਰ ਦੂਸਰੇ ਦਿਨ ਕਿਸੇ ਨਾ ਕਿਸੇ ਨਾਲ ਲੜਾਈ ਪਾਈ ਰੱਖਦਾ ਸੀ। ਅੱਜ ਫੇਰ ਉਸਨੇ ਗਲੀ 'ਚ ਆਪਣਾ ਟਰੈਕਟਰ ਖੜਾ ਕਰਕੇ ਉੱਚੀ ਆਵਾਜ਼ 'ਚ ਗਾਣੇ ਲਗਾਏ ਹੋਏ ਸਨ। ਗਲੀ 'ਚੋਂ ਲੋਕਾਂ ਦੀਆਂ ਧੀਆਂ ਭੈਣਾਂ ਦਾ ਲੰਘਣਾ ਵੀ ਉਸਨੇ ਦੁਸ਼ਵਾਰ ਕੀਤਾ ਸੀ। ਉਹਨਾਂ ਦੇ ਘਰ ਦਾ ਬਿਲਕੁਲ ਸਾਹਮਣੇ ਹੀ ਕੇਹਰ ਸਿੰਘ ਦਾ ਘਰ ਹੋਣ ਕਰਕੇ ਸਪੀਕਰਾਂ ਦੀ ਕੰਨ ਪਾੜਵੀਂ ਆਵਾਜ਼ ਸਿੱਧੀ ਉਹਨਾਂ ਦੇ ਘਰ ਦੇ ਅੰਦਰ ਤੱਕ ਆ ਰਹੀ ਸੀ। ਦਿਆਲ ਕੌਰ ਬਹੁਤ ਹੀ ਸਮਝਦਾਰ ਤੇ ਸੁਲਝੀ ਹੋਈ ਔਰਤ ਸੀ। ਉਹ ਕੋਈ ਲੜਾਈ ਝਗੜਾ ਨਹੀਂ ਸੀ ਚਾਹੁੰਦੀ, ਸੋ ਉਹ ਦਰਵਾਜ਼ਾ ਬੰਦ ਕਰਕੇ ਚੁੱਪ ਕਰਕੇ ਅੰਦਰ ਵੜ ਕੇ ਬੈਠੀ ਰਹੀ। ਇੱਕ ਦਿਨ ਸ਼ਾਮ ਨੂੰ ਗੁਰੀ ਖੇਤ ਦੀ ਵਾਹੀ ਨਾਲ ਪਿੰਡੋਂ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ। ਜਦੋਂ ਉਹ ਨਹਿਰ ਵਾਲੇ ਪੁਲ ਤੇ ਪਹੁੰਚਿਆ ਤਾਂ ਉਸਨੇ ਕਿਸੇ ਕੁੜੀ ਨੂੰ ਨਹਿਰ ਦੇ ਕਿਨਾਰੇ ਬੈਠੇ ਦੇਖਿਆ। ਉਸਨੇ ਕੋਲ ਆ ਕੇ ਗਾਣੇ ਬੰਦ ਕੀਤੇ ਤੇ ਟਰੈਕਟਰ ਰੋਕ ਕੇ ਖੜ ਗਿਆ। ਕੁਝ ਦੇਰ ਖੜੇ ਰਹਿਣ ਤੋਂ ਬਾਅਦ ਉਸਨੇ ਹਾਰਨ ਵਜਾਇਆ ਤਾਂ ਜਦ ਉਹ ਕੁੜੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਕੋਈ ਹੋਰ ਨਹੀਂ, ਨਿਤਿਕਾ ਹੀ ਸੀ। ਉਹ ਬੈਠੀ ਰੋ ਰਹੀ ਸੀ। ਉਸਨੇ ਰੋਂਦੀ ਨੂੰ ਦੇਖ ਕੇ ਗੁਰੀ ਟਰੈਕਟਰ ਤੋਂ ਥੱਲੇ ਉਤਰ ਕੇ ਆਇਆ। ਉਸ ਕੋਲ ਆ ਕੇ ਕਹਿਣ ਲੱਗਾ, ਨਿਤਿਕਾ ਜੀ, ਕੀ ਹੋਇਆ? ਤੁਸੀਂ ਰੋ ਕਿਉਂ ਰਹੇ ਹੋ?
ਨੀਤਿਕਾ, ਨਹੀਂ, ਕੁਝ ਨਹੀਂ ਹੋਇਆ, ਤੁਸੀਂ ਜਾਓ। ਗੁਰੀ, ਠੀਕ ਆ ਜੀ, ਚੰਗਾ ਫਿਰ ਮੈਂ ਚੱਲਦਾ ਹਾਂ। ਨੀਤਿਕਾ, ਇੱਕ ਮਿੰਟ ਰੁਕਣਾ ਮਿਸਟਰ ਸੁਸਾਈਡ। ਗੁਰੀ, ਕਮਾਲ ਕਰਦੇ ਹੋ ਤੁਸੀਂ ਵੀ, ਇਦਾਂ ਹੀ ਭਲਾ ਕੋਈ ਬੁਲਾਉਂਦਾ ਹੈ ਕਿਸੇ ਨੂੰ? ਮੈਨੂੰ ਤੁਹਾਡਾ ਨਾਮ ਹਾਲੇ ਤੱਕ ਯਾਦ ਆ, ਤੁਸੀਂ ਹੋ ਕਿ ਤੁਹਾਨੂੰ ਮੇਰਾ ਨਾਮ ਤੱਕ ਵੀ ਯਾਦ ਨਹੀਂ। ਨੀਤਿਕਾ, ਸੌਰੀ ਜੀ, ਮੈਨੂੰ ਸੱਚੀ ਨਹੀਂ ਯਾਦ ਤੁਹਾਡਾ ਨਾਮ। ਗੁਰੀ ਨਾਮ ਆ ਮੇਰਾ, ਹੁਣ ਯਾਦ ਰਹੂ ਨਾ? ਜੇ ਕਹੋ ਤਾਂ ਲਿਖ ਕੇ ਦੇ ਦੇਵਾਂ। ਨੀਤਿਕਾ, ਜੀ ਨਹੀਂ, ਹੁਣ ਉਸ ਦੀ ਲੋੜ ਨਹੀਂ ਪਏਗੀ। ਗੁਰੀ, ਚਲੋ ਚੰਗੀ ਗੱਲ ਫਿਰ ਇਹ ਤਾਂ। ਨੀਤਿਕਾ, ਮੈਂ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰ ਸਕਦੀ ਹਾਂ? ਗੁਰੀ, ਹਾਂਜੀ ਦੱਸੋ। ਨੀਤਿਕਾ, ਮੇਰੇ ਪਾਪਾ ਨੇ ਅੱਜ ਮੈਨੂੰ ਬਹੁਤ ਡਾਂਟਿਆ, ਉਹ ਵੀ ਸਾਰਿਆਂ ਦੇ ਸਾਹਮਣੇ। ਉਹ ਬਹੁਤ ਬੁਰੇ ਨੇ, ਮੈਂ ਕਦੇ ਗੱਲ ਨਹੀਂ ਕਰਨੀ ਉਹਨਾਂ ਨਾਲ। ਗੁਰੀ, ਬਸ ਇੰਨੀ ਗੱਲ ਤੇ ਰੋ ਰੋ ਕੇ ਅੱਖਾਂ ਸਜਾਈ ਬੈਠੇ ਹੋ। ਮੇਰੇ ਨਾਲ ਤਾਂ ਪਤਾ ਨਹੀਂ ਦਿਨ 'ਚ ਮੇਰਾ ਬਾਪੂ ਕਿੰਨੀ ਵਾਰ ਮੇਰੀ ਕੁੱਤੇ ਖਾਣੀ ਕਰਦਾ ਆ। ਨੀਤਿਕਾ, ਕੀ ਮਤਲਬ ਕੁੱਤੇ ਖਾਣੀ ਕਰਦੇ ਆ? ਗੁਰੀ, ਮੇਰਾ ਮਤਲਬ ਹੈ ਦਿਨ 'ਚ ਪਤਾ ਨਹੀਂ ਕਿੰਨੀਆਂ ਗਾਲਾਂ ਕੱਢਦੇ ਨੇ ਮੈਨੂੰ, ਕਈ ਵਾਰ ਤੇ ਆ ਕੇ ਜੁੱਤੀ ਵੀ ਚੱਕ ਲੈਂਦੇ ਆ ਮੇਰੇ ਪਿੱਛੇ, ਤੇ ਜੇ ਕਦੇ ਦਿਨ ਖਰਾਬ ਹੋਵੇ ਤਾਂ ਛਿੱਤਰ ਪਰੇਡ ਵੀ ਹੋ ਜਾਂਦੀ ਆ। ਨੀਤਿਕਾ, ਮਤਲਬ ਤੁਹਾਡੇ ਪਾਪਾ ਇੰਨੇ ਗੁੱਸੇ ਕਰਦੇ ਨੇ ਤੁਹਾਡੇ ਤੇ, ਮਾਰਦੇ ਕੁੱਟਦੇ ਵੀ ਨੇ, ਤੁਸੀਂ ਫੇਰ ਵੀ ਉਹਨਾਂ ਦੀਆਂ ਗੱਲਾਂ ਹੱਸ-ਹੱਸ ਕੇ ਸੁਣਾ ਲੈਂਦੇ ਹੋ, ਤੁਹਾਨੂੰ ਉਹਨਾਂ ਤੇ ਗੁੱਸਾ ਨਹੀਂ ਆਉਂਦਾ? ਗੁਰੀ, ਲੈ ਦੱਸੋ ਭਲਾ ਮਾਂ-ਬਾਪ ਤੇ ਵੀ ਕੋਈ ਗੁੱਸਾ ਕਰਦਾ ਹੁੰਦਾ ਆ? ਉਹ ਮਾਂ-ਪਿਓ ਦੀਆਂ ਗਾਲਾਂ ਝਿੜਕਾਂ ਤਾਂ ਕਿਸਮਤ ਵਾਲਿਆਂ ਨੂੰ ਪੈਂਦੀਆਂ ਨੇ। ਉਹ ਜੇ ਸਾਨੂੰ ਕੁਝ ਕਰਨ ਤੋਂ ਰੋਕਦੇ ਟੋਕਦੇ ਨੇ ਤਾਂ ਉਸ ਵਿੱਚ ਸਾਡੀ ਹੀ ਕੋਈ ਭਲਾਈ ਛੁਪੀ ਹੁੰਦੀ ਏ। ਸੱਚ ਦੱਸਾਂ ਤਾਂ ਕਦੇ-ਕਦੇ ਤਾਂ ਮਾਂ-ਬਾਪ ਦੇ ਹੱਥੋਂ ਜੁੱਤੀਆਂ ਖਾ ਕੇ ਵੀ ਬਹੁਤ ਸਵਾਦ ਆਉਂਦਾ ਏ। ਨੀਤਿਕਾ, ਗੁਰੀ ਤੇਰਾ ਸੁਭਾਅ ਬਹੁਤ ਚੰਗਾ ਆ, ਆਪਣੇ ਕੁੱਟ ਪੈਣ ਦੀ ਗੱਲ ਵੀ ਕਿੱਦਾਂ ਤੂੰ ਹੱਸ-ਹੱਸ ਕੇ ਮੈਨੂੰ ਦੱਸ ਰਿਹਾ ਏ। ਅੱਛਾ ਕੁਝ ਹੋਰ ਕੁਝ ਦੱਸ ਆਪਣੇ ਬਾਰੇ, ਘਰ 'ਚ ਕੌਣ-ਕੌਣ ਨੇ, ਤੇਰੇ ਪਾਪਾ ਕੀ ਕਰਦੇ ਨੇ? ਗੁਰੀ, ਸਾਡਾ ਖੇਤੀਬਾੜੀ ਦਾ ਕੰਮ ਆ, ਸਾਡੇ ਘਰ ਵਿੱਚ ਸਭ ਨੇ, ਮੇਰਾ ਬਾਪੂ ਜੀ, ਬੇਬੇ, ਮੈਂ ਤੇ ਮੇਰਾ ਪੰਜ ਸੀਰੀ। ਚਾਚੇ ਤੇ ਮੇਰੇ ਬਾਪੂ ਦੇ ਦੋ ਭਰੋਸੇਮੰਦ ਸਿਪਾਹੀ ਭਿੰਦਾ ਤੇ ਕਰਮਾ ਬਈ। ਨੀਤਿਕਾ, ਮੇਰੇ ਬਾਪੂ ਤਾਂ ਸਭ ਠੀਕ ਹੈ, ਇਹ ਚਾਚਾ ਵੀ ਸੁਣਿਆ ਆ ਮੈਂ, ਪਰ ਇਹ ਸੀਰੀ ਚਾਚਾ ਕੀ ਹੁੰਦਾ ਆ? ਗੁਰੀ, ਉਹ ਤੇਰਾ ਭਲਾ ਹੋ ਜੇ, ਤੁਹਾਨੂੰ ਤਾਂ ਲੱਗਦਾ ਹੈ ਮੈਨੂੰ ਸਭ ਕੁਝ ਊੜੇ ਤੋਂ ਸਮਝਾਉਣਾ ਪੈਣਾ ਆ। ਸੁਣੋ ਫਿਰ, ਸੀਰੀ ਪਤਾ ਕੌਣ ਹੁੰਦਾ ਆ? ਜੋ ਤੁਹਾਡੇ ਖੇਤਾਂ ਦਾ ਕੰਮ ਕਾਰ ਸਾਂਭਦਾ ਏ, ਕੰਮ 'ਚ ਤੁਹਾਡਾ ਹੱਥ ਵਟਾਉਂਦਾ ਏ। ਨੀਤਿਕਾ, ਫਿਰ ਤੁਸੀਂ ਉਹਨਾਂ ਨੂੰ ਚਾਚਾ ਕਿਉਂ ਕਹਿੰਦੇ ਹੋ? ਗੁਰੀ, ਉਹ ਮੇਰੇ ਬਾਪੂ ਜੀ ਨਾਲ ਮੇਰੇ ਜਨਮ ਤੋਂ ਵੀ ਪਹਿਲਾਂ ਦੇ ਸੀਰੀ ਰਲੇ ਹੋਏ ਆ। ਮੇਰੇ ਦਾਦੇ ਹੁਣਾਂ ਨਾਲ ਮੇਰੇ ਚਾਚੇ ਹੁਣਾਂ ਦੇ ਬਾਪੂ ਹੁਣੀ ਸੀਰੀ ਰਲੇ ਹੁੰਦੇ ਸਨ। ਸਾਡੀ ਇਹ ਸਾਂਝ ਅੱਜ ਦੀ ਨਹੀਂ, ਇਹ ਪੀੜ੍ਹੀਆਂ ਤੋਂ ਚੱਲਦੀ ਆ ਰਹੀ ਆ। ਨੀਤਿਕਾ, ਕਮਾਲ ਆ, ਅੱਜ ਦੇ ਹੀ ਮਤਲਬੀ ਜ਼ਮਾਨੇ 'ਚ ਇਦਾਂ ਦੇ ਲੋਕ ਮਿਲਦੇ ਨੇ ਜੋ ਸਾਰੀ ਉਮਰ ਤੁਹਾਡੇ ਕੋਲ ਕੰਮ ਕਰਦੇ ਹੀ ਕੱਢਦੇ ਨੇ। ਤੁਹਾਡੀ ਗੱਲ ਦਾ ਯਕੀਨ ਤਾਂ ਨਹੀਂ ਆ ਰਿਹਾ, ਪਰ ਚਲੋ।
ਧੰਨਵਾਦ ਜੀ ਸਾਰਿਆਂ ਦਾ ਇਹ ਭਾਗ ਨੂੰ ਪੂਰਾ ਸੁਣਨ ਦੇ ਲਈ। ਇਹ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਅਗਲਾ ਭਾਗ ਕੱਲ ਸ਼ਾਮ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।